ਤੇ ਭਰਾਵੋ, ਅੱਜ ਆਪਾਂ ਆਏ ਸੀਗੇ ਯੂਨੀਵਰਸਿਟੀ ਪੀਏਯੂ ਮੇਲੇ ਤੇ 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 ਵੀਰੋ, ਇਹ ਹੈਗੀ ਆ ਬੈਟ ਪਾਰਕ।
ਮਤਲਬ ਅਸੀਂ ਇੱਕ ਇਦਾਂ ਦਾ ਇੰਜੈਕਸ਼ਨ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਦੋ ਸਾਲਟ ਪਾਇਆ, ਜਿਵੇਂ ਫਲੂਨਿਕਸਿਨ, ਮੈਗਲੋਮਾਈਨ। ਜਿਵੇਂ ਆਪਾਂ ਦੇਖਦੇ ਹਾਂ ਪਸ਼ੂਆਂ ਦੇ ਵਿੱਚ ਦਰਦ ਦਾ ਕੇਸ ਆ ਗਿਆ ਕੋਈ, ਦਰਦ, ਬੁਖਾਰ, ਸੋਜ ਜੀ ਦੀ ਪੈਕਿੰਗ ਆਉਂਦੀ ਹੈ ਵੀਰ ਜੀ।
ਠੀਕ ਹੈ।
ਜਿਹੜੀ ਆ ਆ ਫੋਰਗਾਰਡ ਪੰਜ ਸੌ ਐਮ ਜੀ ਹੈ, ਇਹ ਮਤਲਬ ਥਨੇਲਾ ਰੋਗ ਦੇ ਕੇਸਾਂ ਦੇ ਵਿੱਚ ਬਹੁਤ ਹੀ ਕਾਰਗਰ ਐਂਟੀਬਾਇਓਟਿਕ ਫਲੂ ਪਾਰਕ ਦੇ ਫੋਰਗਾਰਡ ਦਾ। ਇਹਨੂੰ ਤੁਸੀਂ ਥਨੇਲਾ ਰੋਗ ਤੋਂ ਇਲਾਵਾ ਹੋਰ ਵੀ ਕਈ ਬਿਮਾਰੀਆਂ ਚ ਲਾ ਸਕਦੇ ਹੋ, ਜਿਵੇਂ ਬੱਚੇਦਾਨੀ ਦਾ ਕੇਸ ਆ ਗਿਆ, ਜਿਵੇਂ ਕੋਈ ਗਾਂ ਮੱਝ ਸੂਈ ਹੈ।
ਹੂੰ ਹੂੰ
ਵੀਰ ਜੀ, ਜਿਹੜਾ ਇਹ ਨਾ ਬੱਚੇਦਾਨੀ ਦਾ ਸਭ ਤੋਂ ਨੰਬਰ ਇੱਕ ਐਂਟੀਬਾਇਓਟਿਕ ਸਿੱਧ ਹੋਇਆ ਡੈਕ ਫਰ ਐਲ ਏ ਇੱਕ ਗ੍ਰਾਮ।
ਹੂੰ ਤੇ ਪੰਜ ਪਸ਼ੂਆਂ ਲਈ ਦਿੱਤਾ ਹੋਇਆ ਹੈਗਾ ਜੀ, ਆਪਾਂ ਫਾਰਮ ਬਣਾਉਣਾਗਾ। ਤੇ ਭਰਾਵੋ, ਅੱਜ ਆਪਾਂ ਆਏ ਸੀਗੇ ਯੂਨੀਵਰਸਿਟੀ ਪੀਏਯੂ ਮੇਲੇ ਤੇ ਤੇ ਦਿਖਾਵਾਂਗੇ ਤੁਹਾਨੂੰ ਸਾਰਾ ਆਪਾਂ। ਆ ਸੀਗਾ ਐਲਡੀਐਫ
Lakshmi dairy farm.
ਹੂੰ
ਉਹਦੇ ਵਾਸਤੇ ਕੋਈ ਮਤਲਬ ਵੀ ਇਹ ਨਹੀਂ ਲੈਂਦੇ ਤੇ ਵੀ।
ਹੂੰ ਤੇ ਵੀਰੋ, ਇਹ ਹੈਗੀ ਆ ਬੈਟ ਪਾਰਕ। ਥੋੜੇ ਜਿਹੇ ਪ੍ਰੋਡਕਟ ਨੇਗੇ ਤੇ ਉਹਨਾਂ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਦਵਾਂਗੇ ਵੀ ਉਹਨਾਂ ਦੇ ਕੀ ਬੈਨੀਫਿਟਸ ਨੇਗੇ ਵੀ ਅਦਰ ਪ੍ਰੋਡਕਟ ਨਾਲੋਂ, ਤੇ ਉਹ ਤੁਹਾਨੂੰ ਸਾਰਾ ਮਤਲਬ ਹੈਗਾਗਾ ਜਿਹੜਾ ਦੱਸਣਗੇ ਉਹਨਾਂ ਬਾਰੇ।
ਆਜੋ ਜੀ, ਆਪਾਂ ਸਭ ਤੋਂ ਪਹਿਲਾਂ ਸਾਰੇ ਜਿੰਨੇ ਵੀ ਆਪਣੇ ਪਸ਼ੂ ਪਾਲਕ ਵੀਰ ਨੇ ਤੇ ਕਿਸਾਨ ਭਰਾ ਨੇ, ਇਹ ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਜਿਹੜਾ ਹੈਗਾ vet park animal health company ਵੱਲੋਂ ਸਵਾਗਤ ਕੀਤਾ ਜਾਂਦਾ ਇਸ ਕਿਸਾਨ ਮੇਲੇ ਤੇ। ਪਸ਼ੂ ਪਾਲਣ ਮੇਲਾ ਜਿਹੜਾ ਯੂਨੀਵਰਸਿਟੀ ਐਗਰੀਕਲਚਰ ਅਤੇ ਐਨੀਮਲ ਸਾਇੰਸ ਜਿਹੜੀ ਗੁਰੂ ਅੰਗਦ ਦੇਵ ਸ਼੍ਰੀ ਗੁਰੂ ਅੰਗਦ ਦੇਵ ਐਨੀਮਲ ਸਾਇੰਸ ਯੂਨੀਵਰਸਿਟੀ ਤੇ ਸਵਾਗਤ ਹੈ। ਤੇ ਵੈਟ ਪਾਰਕ ਕੰਪਨੀ ਨੇ ਇੱਕ ਬਹੁਤ ਹੀ ਵਧੀਆ ਪਸ਼ੂ ਪਾਲਕ ਵੀਰਾਂ ਦੇ ਲਈ ਪ੍ਰੋਡਕਟ ਲਾਂਚ ਕੀਤੇ ਹੈ ਔਰ ਅੱਜ ਮੈਂ ਜਿਹੜਾ ਇਹ ਪ੍ਰੋਡਕਟਾਂ ਬਾਰੇ ਪਸ਼ੂ ਪਾਲਕ ਵੀਰਾਂ ਨੂੰ ਦੱਸਣ ਜਾ ਰਿਹਾ। ਜਿਵੇਂ ਕਿ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਫਲੂ ਪਾਰਕ ਇੰਜੈਕਸ਼ਨ ਦੀ। ਸੋ ਫਲੂ ਪਾਰਕ ਜਿਹੜਾ ਇੰਜੈਕਸ਼ਨ ਹੈਗਾ, ਇਹ ਮਤਲਬ ਅਸੀਂ ਇੱਕ ਇਦਾਂ ਦਾ ਇੰਜੈਕਸ਼ਨ ਲੈ ਕੇ ਆਏ ਹਾਂ ਜਿਹਦੇ ਵਿੱਚ ਅਸੀਂ ਦੋ ਸਾਲਟ ਪਾਇਆ, ਜਿਵੇਂ ਫਲੂਨਿਕਸਿਨ, ਮੈਗਲੋਮਾਈਨ। ਜਿਵੇਂ ਆਪਾਂ ਦੇਖਦੇ ਹਾਂ ਪਸ਼ੂਆਂ ਦੇ ਵਿੱਚ ਦਰਦ ਦਾ ਕੇਸ ਆ ਗਿਆ ਕੋਈ, ਦਰਦ, ਬੁਖਾਰ, ਸੋਜ, ਜਕੜਨ, ਜਾਂ ਆਪਾਂ ਦੇਖਦੇ ਹਾਂ ਥਨੇਲਾ ਰੋਗ ਆ ਗਿਆ ਪਸ਼ੂਆਂ ਦੇ ਵਿੱਚ। ਥਨੇਲਾ ਰੋਗ ਦੇ ਵਿੱਚ ਆਪਾਂ ਦੇਖਦੇ ਹਾਂ ਜਿਵੇਂ ਲੇਵਾ ਹਾਰਡ ਹੋ ਗਿਆ, ਸਖਤ ਹੋ ਗਿਆ, ਪੱਥਰ ਟਾਈਪ ਹੋ ਗਿਆ ਬਹੁਤ ਜ਼ਿਆਦਾ, ਤਾਂ ਉਹਨਾਂ ਕੇਸਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਜਿੱਥੇ ਲੇਵਾ ਬਹੁਤ ਜ਼ਿਆਦਾ ਹਾਰਡ ਹੈ, ਸਖਤ ਹੈ, ਪੱਥਰ ਟਾਈਪ ਆ, ਆਪਾਂ ਐਂਟੀਬਾਇਓਟਿਕ ਅੱਡ ਤੋਂ ਲਾਉਣੇ ਆ ਤੇ ਜਿਹੜਾ ਦਰਦ ਸੋਜ ਵਾਲਾ ਟੀਕਾ ਉਹ ਅੱਡ ਤੋਂ ਲਾਉਣੇ ਆ। ਬਟ ਆ ਬੈਟ ਪਾਰਕ ਜਿਹੜੀ ਕੰਪਨੀ ਹੈ, ਇਸ ਨੇ ਭਾਰਤ ਵਿੱਚ ਪਹਿਲੀ ਵਾਰੀ ਅਹ ਭਾਰਤ ਵਿੱਚ ਪਹਿਲੀ ਵਾਰੀ ਬੈਟ ਪਾਰਕ ਕੰਪਨੀ ਨੇ ਐਂਟੀਬਾਇਓਟਿਕ ਦੇ ਨਾਲ ਐਨਾਲਜੈਸਿਕ ਦਾ ਕੰਬੀਨੇਸ਼ਨ ਬਣਾ ਕੇ ਦਿੱਤਾ ਹੈ। ਟੀਕੇ ਦਾ ਨਾਮ ਹੈ flu park one shot injection. Flu park one shot injection ਦੇ ਵਿੱਚ ਫਲੂਨਿਕਜ਼ਨ ਮੈਗਲੋਮਾਈਨ ਹੈ, ਜਿਹੜਾ ਕਿ ਦਰਦ ਦੇ ਕੇਸਾਂ ਦੇ ਵਿੱਚ ਕੰਮ ਕਰਦਾ, ਸੋਜ ਦੇ ਕੇਸਾਂ 'ਚ ਕੰਮ ਕਰਦਾ ਅਤੇ ਹਲਕੇ ਬੁਖਾਰ ਦੇ ਕੇਸਾਂ 'ਚ ਕੰਮ ਕਰਦਾ।
ਇਹ ਇਹਦੇ ਨਾਲ ਜੀ ਦੋ ਚਾਰ ਗੱਲਾਂ ਮੈਂ ਪੁੱਛਣੀਆਂ ਨੇ। ਜਿੱਦਾਂ ਆਪਾਂ ਇਹ ਚ ਇਨਰੋ ਤੇ ਜਿਵੇਂ ਮੈਗਲੋਡਾਈਨ ਜਿਵੇਂ ਆਪਾਂ ਅਦਰ ਯੂਜ਼ ਕਰ ਦਿਆਂਗੇ। ਹਾਂਜੀ ਹਾਂਜੀ ਉਹਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਆਪਾਂ ਇਨਰੋ ਅਲੱਗ ਤੋਂ ਲਾਉਣੇ ਆ ਤੀਹ ਐਮ ਐਲ, ਫਿਰ ਜਿਵੇਂ ਆਰਡਰ ਨੂੰ ਸਵੈਲਿੰਗ ਹੋਵੇ, ਦਰਦ ਹੋਵੇ, ਵੀਹ ਐਮ ਐਲ ਜਿਵੇਂ ਮੈਗਲੋਡਾਈਨ ਅਲੱਗ ਤੋਂ ਲਗਾਈਂਦਾ ਹੈਗਾ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਤੇ ਇਹ ਮਤਲਬ ਸਿੰਗਲ ਉਹ ਆਗਾ ਵੀ ਦੋਨੋਂ ਕੰਮ ਕਰੂਗਾ ਜੇ ਆਪਾਂ।
ਵੀਰ ਜੀ, ਇਹ ਜਿਹੜਾ ਟੀਕਾ ਨਾ ਫਲੂ ਪਾਰਕ ਵਨ ਸ਼ੋਟ, ਇਹ ਫਲੂਨਿਕਜ਼ਿਨ ਮੈਗਲੋਮਾਈਨ ਅਤੇ ਐਨਰੋਫਲੋਕਸਾਸਿਨ ਦਾ ਕੰਬੀਨੇਸ਼ਨ ਹੈ।
ਠੀਕ ਹੈ ਜੀ।
ਜਦੋਂ ਵੀ ਦੇਖੋ ਥਨੇਲਾ ਰੋਗ ਆਉਂਦਾ, ਜਿਵੇਂ ਮਸਟਾਈਟਿਸ ਆ ਗਿਆ, ਮਸਟਾਈਟਿਸ ਦੇ ਵਿੱਚ ਵੀਰ ਜੀ ਕੀ ਹੁੰਦਾ ਹੈ ਕਿ ਆਪਾਂ ਨੂੰ ਫਲੂਨਿਕਜ਼ਿਨ ਮੈਗਲੋਮਾਈਨ ਅੱਡ ਲਾਣਾ ਪੈਂਦਾ ਹੈ, ਐਨਰੋ ਅੱਡ ਲਾਣਾ ਪੈਂਦਾ।
ਮਸਟਾਈਟਿਸ ਆ ਗਿਆ। ਹਾਂਜੀ,
ਬਟ ਜਿਹੜੀ ਬੈਟ ਪਾਰਕ ਕੰਪਨੀ ਹੈ ਜੀ, ਇਹਨੇ ਇੱਕ ਟੀਕਾ ਲਾਂਚ ਕੀਤਾ ਫਲੂ ਪਾਰਕ ਵਨ ਸ਼ਾਟ।
ਠੀਕ ਹੈ।
ਜਿਹੜਾ ਫਲੂ ਪਾਰਕ ਵਨ ਸ਼ਾਟ ਦਾ ਟੀਕਾ ਹੈ ਵੀਰ ਜੀ, ਇਹ ਅਸੀਂ ਐਨਰੋ ਤੇ ਫਲੂਨਿਕਜ਼ਿਨ ਮੈਗਲੋਮਾਈਨ ਦਾ ਕੰਬੀਨੇਸ਼ਨ ਹੀ ਬਣਾਤਾ, ਇੱਕੋ ਹੀ ਸ਼ਾਟ ਦੇ ਵਿੱਚ ਦੋਨੋਂ ਸਾਲਟ ਪਾਤੇ।
ਠੀਕ ਹੈ।
ਇਹਦੇ ਨਾਲ ਕੀ ਫਾਇਦਾ ਹੋਏਗਾ ਵੀਰ ਜੀ, ਜਿਹੜੇ ਫਾਰਮਰ ਭਰਾ ਨੇ ਆਪਣੇ, ਉਹ ਦੇਖੋ ਪਹਿਲਾਂ ਤਾਂ ਫਲੂਨਿਕਜ਼ਿਨ ਮੈਗਲੋਮਾਈਨ ਵੀਹ ਐਮ ਐਲ ਦਾ ਟੀਕਾ ਭਰਦੇ ਨੇ, ਫਿਰ ਐਨਰੋ ਤੀਹ ਐਮ ਐਲ ਦਾ ਟੀਕਾ ਭਰਦੇ ਨੇ, ਦੋ ਟੀਕੇ ਅਲੱਗ-ਅਲੱਗ ਲਾਉਂਦੇ ਨੇ। ਹੁਣ ਦੋ ਟੀਕੇ ਲੱਗਣਗੇ ਵੀਰ ਜੀ, ਦੋ ਸੂਈਆਂ ਵੀ ਤਾਂ ਲੱਗਣਗੀਆਂ ਪਸ਼ੂ ਦੇ, ਸਟ੍ਰੈਸ ਪੈਣਾ ਪਸ਼ੂ ਤੇ ਬਹੁਤ ਜ਼ਿਆਦਾ।
ਹਾਂ,
ਇਸ ਲਈ ਸਰ ਇਸ ਚੀਜ਼ ਨੂੰ ਦੇਖਦੇ ਹੋਏ ਇੱਕ ਤਾਂ ਫਾਰਮਰ ਭਾਈਆਂ ਨੂੰ ਫਾਇਦਾ ਬਚਾਉਣਾ ਹੈ, ਪਸ਼ੂ ਪਾਲਕ ਜਿਹੜੇ ਵੀਰ ਨੇ ਉਹਨਾਂ ਦਾ ਫਾਇਦਾ ਹੋਵੇ, ਇਸ ਲਈ ਬੈਟ ਪਾਰਕ ਕੰਪਨੀ ਨੇ ਜਿਹੜਾ ਇਹ ਟੀਕਾ ਫਲੂ ਪਾਰਕ ਦੋਨਾਂ ਦਾ ਕੰਬੀਨੇਸ਼ਨ ਬਣਾਤਾ। ਇੱਕ ਤਾਂ ਦੋ ਸੂਈਆਂ ਬਚ ਗਈਆਂ, ਦੂਜਾ ਜਿਹੜਾ ਬੈਨੀਫਿਟ ਮਿਲਣਾ ਵੀਰ ਜੀ ਪਸ਼ੂ ਪਾਲਕ ਵੀਰਾਂ ਦਾ ਜਿਹੜਾ ਫਾਈਨੈਂਸ਼ੀਅਲ, ਜਿਵੇਂ ਹੁਣ ਦੇਖੋ ਆਪਾਂ ਮੈਗਲੋਡਾਈਨ ਕੋਈ ਵੀ ਫਲੂਨਿਕਜ਼ਿਨ ਮੈਗਲੋਮਾਈਨ ਲਾਉਣੇ ਆ ਤਾਂ ਘੱਟੋ ਘੱਟ ਚਾਰ ਪੰਜ ਸੌ ਰੁਪਏ ਦਾ ਤਾਂ ਆਉਂਦਾ ਹੀ ਹੈ ਜੀ। ਐਨਰੋ ਡੇਢ ਦੋ ਸੌ ਰੁਪਏ ਦੀ, ਛੇ ਸੱਤ ਸੌ ਰੁਪਏ ਫਾਰਮਰ ਭਾਈਆ ਦਾ ਲੱਗ ਜਾਂਦਾ। ਤੇ ਆਹ ਜਿਹੜਾ ਟੀਕਾ ਜੀ flu park one shot farmer ਨੂੰ ਚਾਰ ਸੌ ਅੱਸੀ ਰੁਪਏ ਦੇ ਕਰੀਬ, ਚਾਰ ਸੌ ਅੱਸੀ ਜਾਂ ਪੰਜ ਸੌ ਰੁਪਏ ਦੇ ਕਰੀਬ ਕੰਬੀਨੇਸ਼ਨ ਚ ਮਿਲ ਜਾਣਾ ਵੀਰ ਜੀ। ਕੰਬੀਨੇਸ਼ਨ ਬਣਾਤਾ। ਜਿਵੇਂ ਹੁਣ ਜੇ ਮੰਨ ਲਓ ਥਨੇਲਾ ਰੋਗ ਹੈ, ਥਨੇਲਾ ਰੋਗ ਦੇ ਵਿੱਚ ਇੱਕ ਸਾਡਾ ਇੰਜੈਕਸ਼ਨ ਹੈ ਜੀ ਫੋਰ ਗਾਰਡ, ਇਹ ਫੋਰ ਜਨਰੇਸ਼ਨ ਸੈਫਾਲੋਸਪੋਰਿਨ ਗਰੁੱਪ ਦਾ ਐਂਟੀਬਾਇਓਟਿਕ ਹੈ, ਪੰਜ ਸੌ ਐਮ ਜੀ ਤੇ ਸੈਫਾਲੋਸਪੋਰਿਨ ਗਰੁੱਪ ਦਾ ਐਂਟੀਬਾਇਓਟਿਕ ਹੈ। ਇਹਦੇ ਚ ਨਾ ਦੋ ਤਿੰਨ ਪੈਕਿੰਗਾਂ ਆਉਂਦੀਆਂ ਫੋਰ ਗਾਰਡ ਦੇ ਵਿੱਚ। ਜਿਵੇਂ ਹੁਣ ਸਭ ਤੋਂ ਪਹਿਲਾਂ ਫੋਰ ਗਾਰਡ ਦੇ ਵਿੱਚ ਆਪਣੇ ਕੋਲੇ ਆ ਪੰਜ ਸੌ ਐਮ ਜੀ ਦੀ ਪੈਕਿੰਗ ਆਉਂਦੀ ਹੈ ਵੀਰ ਜੀ। ਜਿਹੜੀ ਆ ਆ ਫੋਰ ਗਾਰਡ ਪੰਜ ਸੌ ਐਮ ਜੀ ਹੈ, ਇਹ ਮਤਲਬ ਥਨੇਲਾ ਰੋਗ ਦੇ ਕੇਸਾਂ ਦੇ ਵਿੱਚ ਬਹੁਤ ਹੀ ਕਾਰਗਰ ਐਂਟੀਬਾਇਓਟਿਕ ਆ। ਜਿਵੇਂ ਹੁਣ ਆਪਾਂ ਨਾਰਮਲ ਜਿਹੜੇ ਸੈਫਟ੍ਰੀਜ਼ੋਨ, ਸਲਬੈਕਟਮ, ਟੈਜੋਬੈਕਟਮ, ਸੈਫਟ੍ਰੀਜੋਕਸਿਮ ਲਗਾ ਲਗਾ ਕੇ ਹੰਭ ਜਾਂਦੇ ਹਾਂ ਵੀਰ ਜੀ, ਹਨਾ। ਕਈ ਵਾਰੀ ਆਪਾਂ ਦੇਖਦੇ ਹਾਂ ਇਨਫੈਕਸ਼ਨ ਵਿਗੜ ਜਾਂਦੀ ਹੈ, ਠੀਕ ਨਹੀਂ
ਆਉਂਦੀ ਆ, ਬਹੁਤ ਦਿੱਕਤ ਆਉਂਦੀ ਆ, ਹਫਤੇ ਬਾਅਦ ਦੁਬਾਰਾ
ਫੇਰ ਆ ਗਈ। ਉਹਦੇ ਲਈ ਨਾ ਦੇਖੋ ਆਪਾਂ ਨੂੰ ਇੱਕ ਸਟੀਕ ਐਂਟੀਬਾਇਓਟਿਕ ਚਾਹੀਦਾ, ਇੱਕ ਇਦਾਂ ਦਾ ਐਂਟੀਬਾਇਓਟਿਕ ਚਾਹੀਦਾ ਜਿਹੜਾ ਜੜ ਚੋਂ ਬੈਕਟੀਰੀਆ ਕੱਢ ਲਿਆਵੇ, ਬੈਕਟੀਰੀਆ ਦਾ ਸਫਾਇਆ ਕਰ ਦੇ। ਉਹਦੇ ਲਈ ਬੈਟ ਪਾਰਕ ਲੈ ਕੇ ਆਈ ਆ ਫੋਰ ਗਾਰਡ ਇੰਜੈਕਸ਼ਨ, ਸੈਫੀਕਿਨੋਮ ਪੰਜ ਸੌ ਐਮ ਜੀ ਦਾ ਟੀਕਾ ਜੀ। ਇਹ ਟੀਕਾ ਜਿਹੜਾ ਹੈਗਾ ਤੁਸੀਂ ਚਾਰ ਕੁਆਂਟਲ ਤੋਂ ਲੈ ਕੇ ਪੰਜ ਕੁਆਂਟਲ ਦੇ ਪਸ਼ੂ ਦੇ ਪੰਜ ਸੌ ਐਮ ਜੀ ਹੀ ਲਾ ਸਕਦੇ ਹੋ। ਪੰਜ ਸੌ ਐਮ ਜੀ ਟੀਕਾ ਚੌਵੀ ਘੰਟੇ ਬਾਅਦ ਰਿਪੀਟ ਕਰਨਾ। ਨਾਲ ਜੇ ਹੁਣ ਮੰਨ ਲਓ ਚੱਡੇ ਤੇ ਸੋਜ ਆ ਗਈ ਵੀਰ ਜੀ, ਲੇਵਾ ਹਾਰਡਨੈਸ ਹੋ ਗਿਆ, ਆਪਾਂ ਨੂੰ ਫਲੂਨਿਕਜ਼ਿਨ ਮੈਗਲੋਮਾਈਨ ਲਾਣਾ ਪੈਣਾ, ਠੀਕ ਹੈ। ਕਈ ਵਾਰ ਥਾਣੇ ਤੋਂ ਦੁੱਧ ਦਾ ਪਾਣੀ ਬਣ ਗਿਆ, ਸਾੜੂ ਵੱਜ ਗਿਆ, ਆਪਾਂ ਨੂੰ ਨਾਲ ਐਨਰੋਫਲੋਕਸਾਸਿਨ ਵੀ ਲਾਣਾ ਪੈਣਾ। ਤਾਂ ਉਹ ਕੰਬੀਨੇਸ਼ਨ ਅਸੀਂ ਫਲੂ ਪਾਰਕ ਵਨ ਸ਼ੋਟ ਇੰਜੈਕਸ਼ਨ ਦੇ ਵਿੱਚ ਹੀ ਦੇਤਾ ਵੀਰ ਜੀ, ਕਿ ਜਿਹੜਾ ਐਨਰੋਫਲੂਨਿਕਜ਼ਿਨ ਹੈ ਉਹ ਅਲੱਗ-ਅਲੱਗ ਨਾ ਲਾਓ ਤੁਸੀਂ। ਜੇ ਤੁਸੀਂ ਮੰਨ ਲਓ ਫੋਰ ਗਾਰਡ ਦਾ ਟੀਕਾ ਲਾ ਰਹੇ ਹੋ, ਨਾਲ ਫਲੂ ਪਾਰਕ ਵੀਹ ਐਮ ਐਲ ਲਾ ਦਿਓ ਵੀਰ ਜੀ, ਨਾਲੇ ਐਨਰੋ ਦਾ ਕੰਮ ਹੋ ਗਿਆ, ਨਾਲੇ ਫਲੂਨਿਕਜ਼ਿਨ ਦਰਦ ਦਾ ਕੰਮ ਹੋ ਗਿਆ।
ਸੋ ਮਸਟਾਈਟਿਸ ਦਾ ਕੰਪਲੀਟ ਟ੍ਰੀਟਮੈਂਟ ਹੈ। ਜੇ ਹੁਣ ਮੰਨ ਲਓ ਥਨੇਲਾ ਰੋਗ ਆ ਗਿਆ ਵੀਰ ਜੀ, ਥਨੇਲਾ ਰੋਗ ਦੇ ਵਿੱਚ ਘੱਟੋ ਘੱਟ ਚਾਰ ਪੰਜ ਦਿਨ ਤਾਂ ਐਂਟੀਬਾਇਓਟਿਕ ਫੋਰ ਗਾਰਡ ਲੱਗਣਾ ਹੀ ਲੱਗਣਾ ਜੀ। ਔਰ ਚਾਰੇ ਪੰਜੇ ਦਿਨ ਆਪਾਂ ਜਿਹੜਾ ਫਲੂ ਪਾਰਕ ਵਨ ਸ਼ੋਟ ਜਿਹੜਾ ਇੰਜੈਕਸ਼ਨ ਹੈ, ਇਹਦਾ ਟ੍ਰੀਟਮੈਂਟ ਕਰਾਉਣਾ। ਔਰ ਜਿਹੜਾ ਆ ਟੀਕਾ ਫੋਰ ਗਾਰਡ, ਇਹਨੂੰ ਆਪਾਂ ਸਿੱਧਾ ਮਿਲਕ ਮਤਲਬ ਧੋਣ ਦੇ ਵਿੱਚ ਲਾਉਣਾ, ਆਈਐਮ ਰੂਟ ਜਿਹਨੂੰ ਕਹਿੰਦੇ ਇੰਟਰਾਮਸਕੂਲਰ, ਡੂੰਘਾ ਮਾਸ ਦੇ ਵਿੱਚ ਲਾਉਣਾ। ਤੇ ਆਹ ਟੀਕਾ ਜਿਹੜਾ ਫਲੂ ਪਾਰਕ ਹੈ, ਇਹਨੂੰ ਵੀ ਆਪਾਂ ਆਈਐਮ ਰੂਟ ਦੇ ਜ਼ਰੀਏ ਡੂੰਘਾ ਮਾਸ ਦੇ ਵਿੱਚ ਲਾਉਣਾ ਫੋਰ ਗਾਰਡ ਦਾ। ਇਹਨੂੰ ਤੁਸੀਂ ਥਨੇਲਾ ਰੋਗ ਤੋਂ ਇਲਾਵਾ ਹੋਰ ਵੀ ਕਈ ਬਿਮਾਰੀਆਂ ਚ ਲਾ ਸਕਦੇ ਹੋ, ਜਿਵੇਂ ਬੱਚੇਦਾਨੀ ਦਾ ਕੇਸ ਆ ਗਿਆ, ਜਿਵੇਂ ਕੋਈ ਗਾਂ ਮੱਝ ਸੂਈ ਹੈ ਜਾਂ ਕੋਈ ਮੱਝ ਸੂਣ ਤੋਂ ਪਹਿਲਾਂ ਪਿੱਛਾ ਦਿਖਾਉਂਦੀ ਹੈ, ਸੂਣ ਤੋਂ ਬਾਅਦ ਪਿੱਛਾ ਦਿਖਾਉਂਦੀ ਹੈ ਜਾਂ ਫਿਰ ਪਿੱਛਾ ਸੁੱਟ ਜਾਂਦੀ ਹੈ, ਉੱਥੇ ਵੀ ਵੀਰ ਜੀ ਇਹ ਕੋਰਸ ਸੇਮ ਤਿੰਨ ਤੋਂ ਪੰਜ ਦਿਨ ਕਰਨਾ ਤੁਸੀਂ, ਵੀਹ ਐਮ ਐਲ ਫਲੂ ਪਾਰਕ ਲਾਣਾ, ਇੱਕ ਟੀਕਾ ਫੋਰ ਗਾਰਡ ਪੰਜ ਸੌ ਐਮ ਜੀ ਲਾਉਣਾ। ਇਸ ਤੋਂ ਇਲਾਵਾ ਵੀਰ ਜੀ ਤੁਸੀਂ ਕੋਈ ਵੀ ਪਸ਼ੂਆਂ ਦੇ ਵਿੱਚ ਫੇਫੜਿਆਂ ਦੀ ਬਿਮਾਰੀ, ਜਿਵੇਂ ਸਾਹ ਰੈਸਪੀਰੇਟਰੀ ਟਰੈਕਟ ਇਨਫੈਕਸ਼ਨ ਆ ਜਾਂਦੀ ਹੈ ਬਹੁਤ ਜ਼ਿਆਦਾ, ਨਮੋਨੀਆ, ਬ੍ਰੋਂਕੋ ਨਮੋਨੀਆ, ਉੱਥੇ ਵੀ ਸਰ ਤੁਸੀਂ ਇਹ ਜਿਹੜਾ ਟ੍ਰੀਟਮੈਂਟ ਹੈ ਸੇਮ ਤਿੰਨ ਤੋਂ ਪੰਜ ਦਿਨ ਜਿਹੜਾ ਫੋਰ ਗਾਰਡ ਤੇ ਫਲੂ ਪਾਰਕ ਦਾ ਕਰ ਸਕਦੇ ਹੋ। ਤੇ ਇੱਕ ਆਪਾਂ ਦੇਖਦੇ ਹਾਂ ਜਿਵੇਂ ਅੱਜ ਕੱਲ ਵਾਇਰਲ ਬਿਮਾਰੀਆਂ ਬਹੁਤ ਚੱਲ ਰਹੀਆਂ ਨੇ, ਹਰ ਸਾਲ ਪਸ਼ੂਆਂ 'ਚ ਮੂੰਹ ਖੁਰ ਦੀ ਬਿਮਾਰੀ ਆ ਰਹੀ ਹੈ, ਗਲ ਘੋਟੂ ਦੀ ਬਿਮਾਰੀ ਆ ਰਹੀ ਹੈ। ਹੁਣ ਜਦੋਂ ਵੀਰ ਜੀ ਮੂੰਹ ਖੁਰ ਦੀ ਬਿਮਾਰੀ, ਡੰਗਰ ਲੰਗੜਾ ਕੇ ਤੁਰਦਾ, ਪੈਰਾਂ 'ਚ ਦਰਦ ਮੰਨਦਾ, ਮੂੰਹ 'ਚ ਛਾਲੇ ਨੇ, ਪੈਰਾਂ 'ਚ ਜ਼ਖਮ ਨੇ, ਡੰਗਰ ਦੇ ਵਿੱਚ ਮਲਟੀਪਲ ਬੈਕਟੀਰੀਆ ਇਕੱਠਾ ਹੋ ਜਾਂਦਾ, ਉਹਦੇ ਵਿੱਚ ਵੀ ਸਰ ਤੁਸੀਂ ਜਿਹੜਾ ਫੋਰਗਾਰਡ ਇੰਜੈਕਸ਼ਨ ਅਤੇ ਫਲੂ ਪਾਰਕ ਵੀਹ ਐਮ ਐਲ ਦਾ ਦੇ ਕੋਰਸ ਕੇ ਦੇ ਸਕਦੇ ਹੋ। ਫੋਰਗਾਰਡ ਨੇ ਜਿੰਨਾ ਵਾਇਰਲ ਬੈਕਟੀਰੀਆ ਉਹ ਖਤਮ ਕਰਨਾ ਅਤੇ ਫਲੂ ਪਾਰਕ ਨੇ ਜਿਹੜਾ ਪਸ਼ੂਆਂ ਦੇ ਪੈਰਾਂ 'ਚ ਦਰਦ ਹੈ, ਡੰਗਰ ਲੰਗੜਾ ਕੇ ਤੁਰਦਾ ਹੈ, ਖੜਾ ਨਹੀਂ ਹੋਇਆ ਜਾਂਦਾ, ਤੁਰਿਆ ਨਹੀਂ ਜਾਂਦਾ ਡੰਗਰ ਤੋਂ, ਇਹ ਉਹਨੂੰ ਕਵਰ ਕਰ ਦੇਣਾ ਉਹ ਫੋਰਗਾਰਡ ਤੇ ਫਲੂ ਪਾਰਕ ਨੇ। ਤਿੰਨ ਤੋਂ ਪੰਜ ਦਿਨ ਦਾ ਟ੍ਰੀਟਮੈਂਟ ਕਰਾਓ ਵੀਰ ਜੀ। ਮਤਲਬ ਜਿਹੜਾ ਇਹ ਟੀਕਾ ਫੋਰਗਾਰਡ, ਇਹ ਆਲ ਰਾਊਂਡਰ ਹੀ ਟੀਕਾ ਵੀਰ ਜੀ, ਇਹ ਕਈ ਬਿਮਾਰੀਆਂ ਦੇ ਵਿੱਚ ਜਿਵੇਂ ਕੰਮ ਕਰਦਾ ਹੈ। ਨਾਲ ਇਹਦੇ ਫਲੂ ਪਾਰਕ ਦਾ ਟੀਕਾ ਲਾ ਦਿਓ, ਸ਼ਾਨਦਾਰ ਰਿਜ਼ਲਟ ਹੈ ਵੀਰ ਜੀ, ਬਹੁਤ ਵਧੀਆ। ਬਾਕੀ ਜੇ ਕੋਈ ਵੀ ਤੁਹਾਨੂੰ ਲੱਗਦਾ ਵੀ ਇਦਾਂ ਦੀ ਪ੍ਰੋਬਲਮ ਆ, ਤਾਂ ਜਿਹੜਾ ਤੁਹਾਡਾ ਕੋਈ ਨਜ਼ਦੀਕੀ ਡਾਕਟਰ ਹੈ ਇੱਥੇ, ਵਧੀਆ ਡਾਕਟਰ, ਚੰਗਾ ਡਾਕਟਰ ਹੈ, ਤੁਸੀਂ ਉਹਨਾਂ ਦੀ ਸਲਾਹ ਵੀ ਲੈ ਸਕਦੇ ਹੋ। ਹਾਂਜੀ ਹਾਂਜੀ ਵੀਰ।
ਹਾਂਜੀ, ਇੱਕ ਸਾਨੂੰ ਜਿਹੜਾ ਸੇਫਟੀ ਫੋਰ ਆਗਾ, ਮਤਲਬ ਇਹ ਆਪਾਂ ਕਾਫੀ ਜਗ੍ਹਾ ਤੇ ਰეკਮੈਂਡ ਵੀ ਕਰਦੇ ਆਂਗੇ ਅਦਰ ਕੰਪਨੀ ਦਾ।
ਹਾਂਜੀ, ਹਾਂਜੀ ਹਾਂਜੀ।
ਤੇ ਜਿੱਦਾਂ ਮਤਲਬ ਸੂਣ ਤੋਂ ਬਾਅਦ ਦਿੱਕਤ ਆਉਂਦੀ ਹੈ ਜੇਰ ਦੀ ਜਾਂ ਕੋਈ ਹੋਰ ਇਨਫੈਕਸ਼ਨ ਵਗੈਰਾ ਹੁੰਦੀ ਹੈ।
ਹਾਂਜੀ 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 ਹਾਂਜੀ।
ਤੇ ਜਿੱਦਾਂ ਮੈਂ ਆਪਣਾ ਦੇਖ ਰਿਹਾ ਹੈਗਾ ਐਲ ਏ ਆਉਂਦਾਗਾ, ਸਾਨੂੰ ਇਹਦੇ ਬਾਰੇ ਵੀ ਦੱਸ ਦਿਓ।
ਇਹ ਵੀਰ ਜੀ ਜਿਹੜਾ ਇਹ ਨਾ ਬੱਚੇਦਾਨੀ ਦਾ ਸਭ ਤੋਂ ਨੰਬਰ ਇੱਕ ਐਂਟੀਬਾਇਓਟਿਕ ਸਿੱਧ ਹੋਇਆ ਡੈਕ ਫॉर ਐਲ ਏ ਇੱਕ ਗ੍ਰਾਮ ਜੀ। ਇਹ ਜਿਹੜਾ ਟੀਕਾ ਡੈਕ ਫॉर ਐਲ ਏ ਇੱਕ ਗ੍ਰਾਮ, ਇਹਦੇ 'ਚ ਜਿਹੜਾ ਸਾਲਟ ਹੈ ਇਹ ਸੈਫਟੀਓਫਰ ਸੋਡੀਅਮ ਇੱਕ ਗ੍ਰਾਮ ਹੈ। ਅਗਰ ਆਪਾਂ ਗੱਲ ਕਰੀਏ ਸੈਫਟੀਓਫਰ ਸੋਡੀਅਮ ਇੱਕ ਗ੍ਰਾਮ, ਇਹ ਕਿਹੜੀ ਬਿਮਾਰੀ 'ਚ ਜ਼ਿਆਦਾ ਕੰਮ ਕਰਦਾ? ਸਭ ਤੋਂ ਪਹਿਲਾਂ ਤਾਂ ਪਸ਼ੂਆਂ ਦੇ ਵਿੱਚ ਜਿਹੜੀ ਬੱਚੇਦਾਨੀ ਦੀ ਸਮੱਸਿਆ, ਬੱਚੇਦਾਨੀ ਦੇ ਵਿੱਚ ਜਿਵੇਂ ਮਟਰਾਈਟਿਸ ਆ ਗਈ, ਐਂਡੋਮੈਟਰਾਈਟਿਸ, ਪਾਇਓਮੈਟਰਾ, ਰਿਪੀਟ ਬਲੀਡਿੰਗ, ਪ੍ਰੋਲੈਪਸ, ਜਿਵੇਂ ਆਪਾਂ ਦੇਖਦੇ ਹਾਂ ਆਂਤੜੀਆਂ 'ਚ ਅੰਦਰਲਿਆਂ 'ਚ ਇਨਫੈਕਸ਼ਨ ਆ ਗਈ, ਸੂਣ ਤੋਂ ਬਾਅਦ ਡੰਗਰ ਗੰਦਮੰਦ ਪਸ ਸੁੱਟਦਾ, ਸੂਣ ਤੋਂ ਪਹਿਲਾਂ ਸੁੱਟਦਾ, ਜਾਂ ਫਿਰ ਕਈ ਵਾਰ ਸੂਣ ਤੋਂ ਪਹਿਲਾਂ ਡੰਗਰ ਪਿੱਛਾ ਦਿਖਾਉਂਦਾ, ਜਾਂ ਪਿੱਛਾ ਸੂਣ ਤੋਂ ਬਾਅਦ ਪਾਰਚੂਲੇਸ਼ਨ ਜਦੋਂ ਦਾ ਸਮਾਂ ਆਉਂਦਾ ਉਦੋਂ ਜਿਹੜਾ ਹੈਗਾ ਪਿੱਛਾ ਵੀ ਬਾਹਰ ਆ ਜਾਂਦਾ, ਉਹ ਉਹ ਕੇਸਾਂ ਦੇ ਵਿੱਚ, ਜਾਂ ਕਈ ਵਾਰ ਆਪਾਂ ਦੇਖਦੇ ਹਾਂ ਬੱਚਾ ਅੰਦਰ ਘੁੰਮ ਗਿਆ, ਬੱਚੇਦਾਨੀ ਬਲ ਖਾ ਜਾਂਦੀ ਹੈ ਹਨਾ, ਉਹ ਉਹ ਜਿਹੜੀਆਂ ਸਾਰੀਆਂ ਸਮੱਸਿਆਵਾਂ ਨੇ ਉਹਨਾਂ ਦੇ ਵਿੱਚ ਆਪਾਂ ਮਤਲਬ ਨਜਿੱਠਣ ਦੇ ਲਈ ਉਹਨਾਂ ਕੇਸਾਂ ਦੇ ਵਿੱਚ ਜਦੋਂ ਮੰਨ ਲਓ ਆਪਾਂ ਕੋਈ ਬਲ ਕੱਢਦੇ ਆ ਬੱਚੇਦਾਨੀ ਦਾ, ਜਾਂ ਬੱਚਾ ਅੰਦਰ ਘੁੰਮ ਜਾਂਦਾ ਉਹਨੂੰ ਸਿੱਧਾ ਕਰਦੇ ਆ, ਹਨਾ। ਜਦੋਂ ਕੋਈ ਡਾਕਟਰ ਭਰਾ ਆਪਣਾ ਇਹ ਕੇਸ ਸਾਰਾ ਕੱਢ ਕੇ ਕੰਪਲੀਟ ਕਰਦਾ, ਉਦੋਂ ਬਾਅਦ ਆਪਾਂ ਦਵਾਈ ਲਾਣੀ ਹੁੰਦੀ ਹੈ ਜੀ ਪਸ਼ੂਆਂ ਦੇ।
ਠੀਕ ਹੈ ਜੀ,
ਉਦੋਂ ਆਪਾਂ ਦਵਾਈ ਕਿਹੜੀ ਲਾਉਣੀ ਹੈ?
ਠੀਕ
ਉਦੋਂ ਆਪਾਂ ਵੀਰ ਜੀ ਜਿਹੜਾ ਆ ਐਂਟੀਬਾਇਓਟਿਕ ਹੈ ਡੈਕਫਰ ਐਲ ਏ ਇੱਕ ਗ੍ਰਾਮ, ਇਹ ਸੈਫਟੀਓਫਰ ਸੋਡੀਅਮ ਇੱਕ ਗ੍ਰਾਮ ਦਾ ਟੀਕਾ ਵੀਰ ਜੀ।
ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਜਿਹੜਾ ਟੀਕਾ ਡੈਕਫਰ ਐਲ ਏ ਇੱਕ ਗ੍ਰਾਮ, ਇਹ ਬੱਚੇਦਾਨੀ ਦੇ ਕੇਸਾਂ ਵਾਸਤੇ ਹੀ ਬਣਿਆ।
ਠੀਕ ਹੈ ਜੀ।
ਹੁਣ ਅਗਰ ਅਸੀਂ ਗੱਲ ਕਰੀਏ ਸੈਫਟੀਓਫਰ ਸੋਡੀਅਮ ਦੁਨੀਆ ਭਰ ਦੀ ਕੰਪਨੀ ਦਾ ਆਉਂਦਾ ਵੀਰ ਜੀ, ਬਟ ਇਹ ਡੈਕਫਰ ਐਲ ਏ ਜਿਹੜਾ ਟੀਕਾ ਹੈ, ਇਹ ਜਿੰਨੀਆਂ ਕੰਪਨੀਆਂ ਸੈਫਟੀਓਫਰ ਆਉਂਦਾ ਉਹਨਾਂ ਨਾਲੋਂ ਵੀ ਤੁਹਾਨੂੰ ਜਿਹੜਾ ਰਿਜ਼ਲਟ ਹੈ ਇਹ ਇੱਕੀ ਮਿਲੇਗਾ, ਉੱਨੀ ਨਹੀਂ ਮਿਲੇਗਾ।
ਹੂੰ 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 ਠੀਕ ਹੈ,
ਮਤਲਬ ਰਿਜ਼ਲਟ ਦੇ ਵਿੱਚ ਸਭ ਤੋਂ ਟੌਪ ਤੇ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਡੈਕਫਰ ਐਲ ਏ ਜਿਹੜਾ ਹੈਗਾ ਛਾਇਆ ਹੋਇਆ ਪ੍ਰੋਡਕਟ ਹੈ ਔਰ ਸ਼ਾਨਦਾਰ ਰਿਜ਼ਲਟ ਹੈ। ਮੈਂ ਸਾਰੇ ਫਾਰਮਰ ਭਰਾਵਾਂ ਨੂੰ ਇਹ ਬੇਨਤੀ ਕਰਦਾ, ਕੋਈ ਵੀ ਪਸ਼ੂਆਂ ਦੇ ਵਿੱਚ ਬੱਚੇਦਾਨੀ ਦੀ ਸਮੱਸਿਆ ਆਉਂਦੀ ਹੈ, ਬੱਚੇਦਾਨੀ ਦੇ ਰਿਗਾਰਡਿੰਗ ਕੋਈ ਵੀ ਸਮੱਸਿਆ ਤੁਸੀਂ ਦੇਖਦੇ ਹੋ ਤਾਂ ਡੈਕਫਰ ਐਲ ਏ ਇੱਕ ਗ੍ਰਾਮ, ਸੈਫਟੀਓਫਰ ਸੋਡੀਅਮ ਇੱਕ ਗ੍ਰਾਮ ਲਗਾਓ। ਨਾਲ ਦੇਖੋ ਇਹ ਤਾਂ ਐਂਟੀਬਾਇਓਟਿਕ ਹੈ ਡੈਕਫਰ ਐਲ ਏ, ਇਹਨੇ ਤਾਂ ਇਨਫੈਕਸ਼ਨ ਖਤਮ ਕਰਨੀ ਆ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਜਿਹੜਾ ਹੁਣ ਬੱਚੇਦਾਨੀ ਦੇ ਅੰਦਰ ਸੋਜ ਹੈ, ਬੱਚੇਦਾਨੀ ਦੇ ਅੰਦਰ ਦਰਦ ਹੈ, ਹਨਾ ਜੀ, ਉਹਦੇ ਲਈ ਤੁਸੀਂ ਆਹ ਜਿਹੜਾ ਟੀਕਾ ਫਲੂ ਪਾਰਕ ਦਾ ਦੋ ਸਾਲ ਦਾ ਇੱਕੋ ਹੀ ਟੀਕਾ ਲਾਂਚ ਕਰਤਾ ਕੰਪਨੀ ਨੇ, ਫਲੂਨਿਕਸਿਨ, ਮੈਗਲੋਮਾਈਨ ਅਤੇ ਐਨਰੋ ਦਾ ਕੰਬੀਨੇਸ਼ਨ।
ਸਵੈਲਿੰਗ ਵਗੈਰਾ। ਹੂੰ ਹੂੰ ਠੀਕ ਹੈ ਜੀ,
ਆਪਾਂ ਨੂੰ ਅੱਗੇ ਅੱਡ ਅੱਡ ਲਾਣਾ ਪੈਂਦਾ ਸੀ, ਆ ਐਨਰੋ ਅੱਡ ਲਾਣਾ, ਫਲੂਨਿਕਸਿਨ ਅੱਡ ਲਾਣਾ। ਹੁਣ ਤੁਹਾਨੂੰ ਅੱਡ ਅੱਡ ਲਾਉਣ ਦੀ ਲੋੜ ਨਹੀਂ ਵੀਰ ਜੀ, ਹੁਣ ਤੁਸੀਂ ਇੱਕੋ ਹੀ ਟੀਕਾ ਜਿਹੜਾ ਹੈਗਾ, ਜਿਹੜਾ ਫਲੂ ਪਾਰਕ ਵਨ ਸ਼ੋਟ ਲਾ ਦਿਓ, ਨਾਲ ਇੱਕ ਡੈਕਫਰ ਵਾਲੇ ਲਾ ਦਿਓ, ਬੱਚੇਦਾਨੀ ਦੀ ਇਨਫੈਕਸ਼ਨ ਦੇ ਵਿੱਚ ਤਿੰਨ ਤੋਂ ਪੰਜ ਦਿਨ ਦਾ ਟ੍ਰੀਟਮੈਂਟ ਕਰ ਦਿਓ ਵੀਰ ਜੀ, ਜਿੰਨੀ ਮਰਜ਼ੀ ਇਨਫੈਕਸ਼ਨ ਹੋਵੇ ਸਫਾਇਆ ਕਰ ਦੇਗਾ ਇਹ ਟੀਕਾ।
ਠੀਕ ਹੈ।
ਇੱਥੇ ਜਿਹੜਾ ਲੋਹਾ ਲੋਹਾ ਦਾ ਗਾਂ ਰੱਖਿਆ ਆਵੇ ਇੱਥੋਂ ਚੱਲਣਾ ਇੱਥੇ ਆ ਕੇ ਜੇ ਕੋਈ ਵਿੱਚ ਤੇ ਲੋਹਾ ਲੱਪਾ ਗਿਆ ਚਮਕ ਵੀ
ਪੇਟ ਤੱਕ ਪਹਿਲਾਂ ਆਪਰੇਸ਼ਨ ਕਰਕੇ ਗਲ
ਹੂੰ ਹੂੰ ਬਾਹਲਾ ਕੰਮ ਉਹ ਵਿੱਚ ਹੀ ਹੁੰਦਾ। ਇਹ ਤਾਂ ਪਤਾ ਨਹੀਂ।
<laughs>
ਹਾਂ। ਗਰਮੈਸ਼ ਕਰਕੇ ਔਖੇ ਹੋ ਜਾਂਦਾ ਕੰਮ। ਮੈਂ ਵੀ ਹੱਥ ਬਾਈ ਮੇਰਾ ਮੈਂ ਕੁਝ ਨਹੀਂ ਦੇਖਿਆ।
ਉਹ ਦੇਖੀ, ਇਹ ਚੌਵੀ ਮਹੀਨਿਆਂ ਦੀ ਆ ਨਾ, ਇਹ ਪਹਿਲੇ ਸੂਏ ਤੋਂ ਉਮਰ ਜਿਹੜੀ ਆ ਬੈਠੀ ਹੈਗੀ। ਤੇ ਪਹਿਲੇ ਸੂਏ ਦਾ ਦੁੱਧ ਵੱਧ ਤੋਂ ਵੱਧ ਉਤਪਾਦਨ ਉਣੱਤਰ ਸੌ ਉੱਨੀ ਕਿਲੋ। ਉਸ ਤੋਂ ਬਾਅਦ ਆਹ ਹੈਗੀ ਆ ਜਰਸੀ ਨਸਲ ਦੀ ਗਾਂ, ਸੂਏ ਦਾ ਦੁੱਧ ਇਕਤਾਲੀ ਸੌ ਸਤਵੰਜਾ ਕਿਲੋ, ਇੱਕ ਦਿਨ ਦਾ ਤੇਈ ਕਿਲੋ ਦੁੱਧ ਵੱਧ ਤੋਂ ਵੱਧ ਜਰਸੀ ਗਾਂ।
ਇਹ ਮੱਝਾਂ ਵਰਗੀਆਂ ਹੁੰਦੀਆਂ।
ਆਹ ਹੈਗੀ ਦੋਗਲੀ ਨਸਲ ਐਚ ਐਫ ਦੀਆਂ ਬੱਚੀਆਂ। ਭਰੂਣ ਤਬਾਦਲਾ ਵਿਧੀ ਨਾਲ ਪੈਦਾ ਹੋਈ ਬੱਚੀ। ਸਾਹੀਵਾਲ ਸਾਨ ਮਾਂ ਦੇ ਸੂਏ ਦਾ ਦੁੱਧ ਬਵੰਜਾ ਸੌ ਕਿਲੋ। ਈ ਟੀ ਟੀ ਸਾਨ ਆਹ ਸੀ ਟੀ ਟੀ ਦਾ।
ਕੁੱਲ ਢਕਿਆ ਹੋਇਆ ਖੇਤਰ ਪੰਦਰਾਂ ਤੋਂ ਅਠਾਰਾਂ ਫੁੱਟ।
ਤੇ ਭਰਾਵੋ, ਇਹ ਪੰਜ ਪਸ਼ੂਆਂ ਲਈ ਦਿੱਤਾ ਹੋਇਆ ਹੈਗਾ ਜੇ ਆਪਾਂ ਫਾਰਮ ਬਣਾਉਣਾ ਗਾ। ਤੁਸੀਂ ਦੇਖ ਸਕਦੇ ਹੋਗੇ, ਉਚਾਈ ਹੈਗੀ ਆ ਬਾਰਾਂ ਫੁੱਟ ਉੱਤਰ ਵੱਲ, ਨੌਂ ਫੁੱਟ ਦੱਖਣ ਵੱਲ, ਪੂਰਬ ਤੋਂ ਪੱਛਮ ਅੱਠ ਫੁੱਟ। ਕੁੱਲ ਲੰਬਾਈ ਅਠਾਰਾਂ ਤੋਂ ਵੀਹ ਫੁੱਟ, ਕੁੱਲ ਢਕਿਆ ਹੋਇਆ ਖੇਤਰ ਪੰਦਰਾਂ ਤੋਂ ਅਠਾਰਾਂ ਫੁੱਟ, ਕੁੱਲ ਖੇਤਰ ਹੈਗਾ ਪੰਦਰਾਂ ਤੋਂ ਵੀਹ ਫੁੱਟ। ਬਾਕੀ ਇਹ ਨੀਚੇ ਸ਼ੈੱਡ ਬਣਾਉਣ ਦੀ ਸਮੱਗਰੀ ਦੱਸੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਇੱਧਰ ਸ਼ੈੱਡ ਵੀ ਜਿਹੜਾ ਡਿਜ਼ਾਈਨ ਕੀਤਾ ਹੋਇਆ ਹੈਗਾ। ਤੇ ਆਹ ਹੈਗਾ ਭਰਾਵੋ ਦਸ ਪਸ਼ੂਆਂ ਲਈ। ਬਾਕੀ ਆ ਇਹਨਾਂ ਨੇ ਦੱਸਿਆ ਹੋਇਆ ਹੈਗਾ ਲਵੇਰੇ ਵਿੱਚ ਲਵੇਰੀਆਂ ਜਿਹੜੀਆਂ ਹੁੰਦੀਆਂ ਨੇ ਵੀ ਉਹਨਾਂ ਦਾ ਦੁੱਧ ਉਤਰਨ ਦੀ ਪ੍ਰਕਿਰਿਆ, ਬਾਲਟੀ ਦਾ ਖੜਕਣਾ, ਬੱਚੇ ਦੀ ਆਵਾਜ਼, ਬੱਚੇ ਨੂੰ ਦੇਖਣਾ ਤੇ ਨਸ ਰਾਹੀਂ ਦਿਮਾਗ ਨੂੰ ਸੰਕੇਤ, ਥਣਾਂ ਨੂੰ ਹੱਥ ਲਾਉਣ ਨਾਲ।